ਸੱਜਣਾ, ਇਹ ਜੁਗਨੂ ਮਸਤ ਮਸਤ ਆ, ਤਾਂ ਮੇਰੇ ਖਿਆਲ ਨਾਲ ਜੁਗਨੂ ਅੱਜ ਵੀ ਕਿਤੇ ਨਾ ਕਿਤੇ ਮਸਤ ਆ। ਪੰਜਾਬ ਡੁੱਬ ਕੇ ਬੈਠਾ, ਪੰਜਾਬ ਅੱਜ ਵੀ ਡੁੱਬਦਾ ਹੈ, ਜੁਗਨੂ ਅੱਜ ਵੀ ਕਿਤੇ ਨਾ ਕਿਤੇ ਮਸਤ ਆ, ਉਹ ਆਪਣੀ ਮਸਤੀ ਦੇ ਵਿੱਚ ਰਹਿੰਦਾ ਹੈ। ਤੇ
ਸਭ ਤੋਂ ਪਹਿਲਾਂ ਮੈਂ Azad Lok Channel ਦਾ ਧੰਨਵਾਦੀ ਹਾਂ, ਜਿਨ੍ਹਾਂ ਸਾਡੇ ਪਿੰਡ 'ਚ ਆ ਕੇ ਤੇ ਸਾਡੀ ਸਾਰ ਲਈ ਆ, ਤੇ ਅਸੀਂ ਬਹੁਤ ਬਹੁਤ ਇਹਨਾਂ ਦੇ ਰਿਣੀ ਆ। ਸਾਡੇ ਪਿੰਡ 'ਚ ਪਾਣੀ ਕਾਫੀ ਆਇਆ ਸੀ, ਜਿਹੜਾ ਕਿ ਸਾਡੇ ਪਿੰਡ 'ਚ ਗੌਰਮੈਂਟ ਨੇ ਅਜੇ ਤੀਕਰ ਇੱਕ ਰੁਪਈਏ ਦਾ ਵੀ ਰਾਸ਼ਨ ਪਾਣੀ ਕੋਈ ਚੀਜ਼ ਨਹੀਂ ਭੇਜੀ, ਨਾ ਕੋਈ ਰਸਦ ਪਾਣੀ ਆਈ ਆ, ਤੇ ਲੋਕ ਸਾਰੇ ਤ੍ਰਾਹ ਤ੍ਰਾਹ ਕਰਨ ਡਏ ਸੀ। ਅੱਜ ਇਹਨਾਂ ਨੇ ਮਤਲਬ ਆ ਕੇ ਤੇ ਸਾਡੇ ਨਗਰ 'ਚ ਪਹੁੰਚ ਕੇ, ਪਾਣੀ ਲੰਘ ਕੇ ਕਿੰਨਾ ਕਿੰਨਾ ਆ ਕੇ ਸਾਡੇ ਪਿੰਡ ਦੇ ਵਿੱਚ ਲੰਗਰ ਪਾਣੀ, ਰਾਸ਼ਨ, ਕਈ ਚੀਜ਼ਾਂ ਜਿਹੜੀਆਂ ਡਾਕਟਰ ਸਹੂਲਤਾਂ ਉਹ ਵੀ ਦਿੱਤੀਆਂ, ਦਵਾਈਆਂ ਦਿੱਤੀਆਂ। ਮੈਂ ਬਹੁਤ ਹੀ ਬਹੁਤ ਰਿਣੀ ਆ ਇਸ ਨਗਰ ਦਾ ਵੀ, ਜਿਹੜਾ ਨਗਰ ਤੋਂ ਰਾਸ਼ਨ ਆਇਆ।
ਬਿਆਨ ਦਿੰਦਾ ਨਾ ਸਟੇਜਾਂ ਤੇ ਕਿ ਮ- ਮੁਰਗੀ ਦਾ ਵੀ ਮਤਲਬ ਇੱਕ ਇਹਨਾਂ ਨੂੰ ਮੁਆਵਜ਼ਾ ਦੇਵਾਂਗਾ। ਅੱਜ ਮੇਰੇ ਖਿਆਲ ਨਾਲ ਆਪ ਕਿਤੇ ਕੁੱਕੜ ਕੱਕੜ ਖਾ ਕੇ ਲੰਮੇ ਪਿਆ ਹੋਣਾ ਆ। ਖਾਧੀ ਪੀਤੀ ਦੇ ਵਿੱਚ ਹੈਲੀਕਾਪਟਰ ਛੱਡ ਗਿਆ ਇੱਥੇ। ਹੈਂ ਜੀ, ਅੱਜ ਸੱਜਣਾ ਤੇਰੇ ਹੈਲੀਕਾਪਟਰਾਂ ਨੇ ਕੁਝ ਨਹੀਂ ਸਵਾਰਿਆ, ਇੱਥੇ ਗਰੀਬ ਕਿਸਾਨਾਂ ਦੇ ਟਰੈਕਟਰਾਂ ਨੇ ਸਵਾਰਿਆ।
ਟਾਈਮ ਤੇ ਅਸੀਂ ਬਹੁਤ ਹੀ ਜ਼ਿਆਦਾ ਘਰ ਦੇ ਹਾਲਾਤ ਵਿੱਚ ਰਹਿਣ ਵਾਲੇ ਨਹੀਂ ਹੈਗੇ ਬਿਲਕੁਲ ਵੀ। ਹੁਣ ਸਾਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਕਿੱਥੇ ਰਹੀਏ, ਕਿੱਥੇ ਰਹਿਣਾ ਹੈ, ਕੀ ਹਿਸਾਬ ਕਿਤਾਬ ਆ। ਵੇਖ ਕੇ ਵੀ ਭਾਜੀ ਰੋਣਾ ਵੀ ਆਉਂਦਾ। ਅੱਜ ਮਾੜੇ ਮੋਟੇ ਕਿਤੇ ਬਣਾ ਕੇ ਬੈਠੇ ਸੀ ਮਾੜਾ ਜਿਹਾ, ਅੱਜ ਉਹ ਵੀ ਢੱਠ ਗਿਆ ਤੇ।
ਹਾਲਾਤ ਤੁਸੀਂ ਦੇਖੇ ਨੇ ਪਿੰਡ ਕੋਟ ਗੁਰਬਖਸ਼ ਦੇ। ਸਾਡੇ ਨਾਲ ਸਰਪੰਚ ਸਾਹਿਬ ਨੇ, ਇਹਨਾਂ ਨਾਲ ਗੱਲ ਕਰਾਂਗੇ। ਸਰਪੰਚ ਸਾਹਿਬ, ਕਿਹੋ ਜਿਹੇ ਹਾਲਾਤ ਬਣ ਗਏ?
ਸਭ ਤੋਂ ਪਹਿਲਾਂ ਮੈਂ Azad Lok Channel ਦਾ ਧੰਨਵਾਦੀ ਹਾਂ, ਜਿਨ੍ਹਾਂ ਸਾਡੇ ਪਿੰਡ 'ਚ ਆ ਕੇ ਤੇ ਸਾਡੀ ਸਾਰ ਲਈ ਆ, ਤੇ ਅਸੀਂ ਬਹੁਤ ਬਹੁਤ ਇਹਨਾਂ ਦੇ ਰਿਣੀ ਆ, ਕਿਉਂਕਿ ਸਾਡੇ ਪਿੰਡ 'ਚ ਬਹੁਤ ਰਾਸ਼ਨ ਪਾਣੀ ਲੈ ਕੇ ਇਹ ਟੀਮ ਇੱਥੇ ਨਾਲ ਪਹੁੰਚੀ ਆ, ਜਿਹੜੀ ਕਿ ਲੋਕ ਗਰੀਬ ਲੋਕਾਂ ਦੇ ਵਾਸਤੇ ਬਹੁਤ ਭਲਾ ਕਰਨ ਰਹੇ ਆ ਤੇ ਬਹੁਤ ਮਤਲਬ ਇਹਨਾਂ ਨੇ ਸਾਰ ਲਾ ਕੇ ਪੁੱਛ ਪੁੱਛਗਿੱਛ ਕੀਤੀ ਆ, ਕਿਉਂਕਿ ਸਾਡੇ ਪਿੰਡ 'ਚ ਪਾਣੀ ਕਾਫੀ ਆਇਆ ਸੀ, ਜਿਹੜਾ ਕਿ ਸਾਡੇ ਪਿੰਡ 'ਚ ਗੌਰਮੈਂਟ ਨੇ ਅਜੇ ਤੀਕਰ ਇੱਕ ਰੁਪਈਏ ਦਾ ਵੀ ਰਾਸ਼ਨ ਪਾਣੀ ਕੋਈ ਚੀਜ਼ ਨਹੀਂ ਭੇਜੀ, ਨਾ ਕੋਈ ਰਸਦ ਪਾਣੀ ਆਈ ਆ, ਤੇ ਲੋਕ ਸਾਰੇ ਤ੍ਰਾਹ ਤ੍ਰਾਹ ਕਰਨ ਡਏ ਸੀ। ਅੱਜ ਇਹਨਾਂ ਨੇ ਮਤਲਬ ਆ ਕੇ ਤੇ ਸਾਡੇ ਨਗਰ 'ਚ ਪਹੁੰਚ ਕੇ, ਪਾਣੀ ਲੰਘ ਕੇ ਕਿੰਨਾ ਕਿੰਨਾ ਆ ਕੇ ਸਾਡੇ ਪਿੰਡ ਦੇ ਵਿੱਚ ਲੰਗਰ ਪਾਣੀ, ਰਾਸ਼ਨ, ਕਈ ਚੀਜ਼ਾਂ ਜਿਹੜੀਆਂ ਡਾਕਟਰ ਸਹੂਲਤਾਂ ਉਹ ਵੀ ਦਿੱਤੀਆਂ, ਦਵਾਈਆਂ ਦਿੱਤੀਆਂ। ਮੈਂ ਬਹੁਤ ਵੀ ਬਹੁਤ ਰਿਣੀ ਆ ਇਸ ਨਗਰ ਦਾ ਵੀ, ਜਿਹੜਾ ਨਗਰ ਤੋਂ ਰਾਸ਼ਨ ਆਇਆ ਉਹਦਾ ਵੀ ਰਿਣੀ ਆ, ਔਰ ਇਹਨਾਂ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦੀ ਆ, ਬਹੁਤ ਧੰਨਵਾਦ ਕਰਦਾ ਕਿ ਬਹੁਤ ਬਹੁਤ ਸਾਡੇ 'ਤੇ ਕਿਰਪਾ ਕੀਤੀ ਆ, ਸਾਡੀ ਆਵਾਜ਼ ਜਿਹੜੀ ਆ ਉਹ ਗੌਰਮੈਂਟ ਦੇ ਕੰਨਾਂ 'ਚ ਪਹੁੰਚਾਓਗੇ।
ਸਰਪੰਚ ਸਾਹਿਬ, ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਹੀ ਜਿਹੜੇ ਮੰਤਰੀ ਨੇ ਜਾਂ ਹੋਰ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹਨਾਂ ਦੇ ਵੱਲੋਂ ਪਾਣੀ ਦੇ ਵਿੱਚ ਖਲੋ ਖਲੋ ਕੇ, ਵੋਟਾਂ ਤੇ ਬਹਿ ਬਹਿ ਕੇ ਫੋਟੋਆਂ ਖਿਚਾਈਆਂ ਜਾ ਰਹੀਆਂ ਨੇ ਤੇ ਕਿਹਾ ਜਾ ਰਿਹਾ ਹੈ ਕਿ ਅਸੀਂ ਲੋਕਾਂ ਤੱਕ ਪਹੁੰਚ ਕਰ ਰਹੇ ਹਾਂ, ਪਰ ਤੁਸੀਂ ਕਹਿ ਰਹੇ ਹੋ ਕਿ ਸਾਡੇ ਤੱਕ ਕੋਈ ਪਹੁੰਚਿਆ ਹੀ ਨਹੀਂ।
ਨਹੀਂ, ਉਹ ਇੱਕ ਫਾਰਮੈਲਿਟੀ ਕਰਨ ਡਏ ਆ, ਜਿੱਥੇ ਕੋਈ ਗਿੱਟੇ ਕੁ ਪਾਣੀ ਉੱਥੇ ਖਲੋ ਕੇ ਆਪੋ ਆਪਣੀਆਂ ਫੋਟੋ ਲਵਾ ਕੇ ਤੇ ਚੈਨਲ 'ਤੇ ਪਾਈ ਜਾਂਦੇ ਆ। ਲੇਕਿਨ ਨਗਰਾਂ ਦੇ ਵਿੱਚ ਜਿੱਥੇ ਪਾਣੀ ਗੋਡੇ ਗੋਡੇ ਗਲ ਗਲ ਪਾਣੀ ਆ, ਉੱਥੇ ਕੋਈ ਚੀਜ਼ ਨਾ ਲੈ ਕੇ ਪਹੁੰਚੇ ਆ ਤੇ ਨਾ ਪਹੁੰਚਣ ਡਏ ਹੀ ਆ। ਲੋਕ ਜਿਹੜੇ ਆ ਉਹ ਬਹੁਤ ਮਤਲਬ ਦੁਖੀ ਹੋਏ ਬੈਠੇ ਆ, ਨਾ ਕਿਸੇ ਨੂੰ ਪੀਣ ਨੂੰ ਪਾਣੀ ਲੱਭਦਾ ਸੀ, ਨਾ ਕਿਸੇ ਨੂੰ ਰਾਸ਼ਨ ਲੱਭਦਾ ਸੀ, ਜਿਹੜਾ ਕਿ ਅੱਜ ਤੁਹਾਂ ਸਾਡੇ 'ਤੇ ਕਿਰਪਾ ਕੀਤੀ ਆ ਤੇ ਸਾਡੇ ਨਗਰ 'ਚ ਆ ਕੇ ਰਾਸ਼ਨ ਵੀ ਵੰਡਿਆ ਤੇ ਮਤਲਬ ਦਵਾਈਆਂ ਵੀ ਦਿੱਤੀਆਂ।
ਜੀ। ਸੋ ਸਾਡੇ ਨਾਲ ਨੇ ਭਾਈ ਦਵਿੰਦਰ ਸਿੰਘ ਖਾਲਸਾ ਜੀ, ਜਿਹੜੇ ਕਿ ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਦੇ ਪ੍ਰਧਾਨ ਨੇ। ਅੱਜ ਉਹ ਆਪਣੇ ਪਿੰਡ ਤੋਂ, ਜਿਹੜੇ ਉਹਨਾਂ ਦੇ ਪਿੰਡ ਦੀ ਪੂਰੀ ਟੀਮ ਹੈ, ਆਪਣੇ ਪਿੰਡ ਦੇ ਵਸਨੀਕਾਂ ਦੇ ਨਾਲ ਇਸ ਪਿੰਡ ਦੇ ਵਿੱਚ ਰਾਹਤ ਸਮੱਗਰੀ ਲੈ ਕੇ ਪਹੁੰਚੇ ਨੇ। ਬਾਬਾ ਜੀ, ਹਾਲਾਤ ਜਿਹੜੇ ਦੇਖ ਕੇ ਸਾਡਾ ਵੀ ਜਿਹੜਾ ਉਹ ਸਾਡੀਆਂ ਅੱਖਾਂ ਦੇ ਵਿੱਚ ਵੀ ਜਿਹੜਾ ਪਾਣੀ ਆ ਗਿਆ ਸੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਵੀਰ ਜੀ, ਗੱਲ ਇਸ ਤਰ੍ਹਾਂ ਕਿ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਆਪਣੀ ਪਿੰਡ ਕੋਟ ਖਜ਼ਾਨਾ ਦੀ ਨੌਜਵਾਨੀ ਦਾ ਤੇ ਆਪਣੇ ਬਜ਼ੁਰਗ ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਬੜਾ ਉਪਰਾਲਾ ਕਰਕੇ ਸਾਂਝੇ ਮੰਚ ਦੇ ਉੱਪਰ ਮਨੁੱਖਤਾ ਦੀ ਸੇਵਾ ਵਾਸਤੇ ਅੱਗੇ ਆਏ। ਸੋ ਮੈਂ ਜਿੱਥੇ ਮਰਜ਼ੀ ਜਾਵਾਂ, ਮੇਰੀ ਇੱਕ ਸੋਚ ਹੁੰਦੀ ਆ ਕਿ ਮੈਂ ਪਹਿਲਾਂ ਪਿੰਡ ਨੂੰ ਦੇਖਾਂ, ਬਾਕੀ ਬਾਅਦ 'ਚੋਂ। ਸੋ ਬਾਕੀ ਸਾਰੇ ਸਾਡੇ ਖਜ਼ਾਨਾ ਕੋਟ ਦੇ ਨਗਰ ਦੇ ਦੇਸ਼ਾਂ ਵਿਦੇਸ਼ਾਂ 'ਚ ਭੈਣ ਭਰਾ ਜਿੱਥੇ ਕਿਤੇ ਬੈਠੇ ਆ, ਉਹਨਾਂ ਨੇ ਆਪਣੇ ਤਿਲ ਫੁੱਲ ਦੇ ਵਿੱਚੋਂ, ਆਪਣੀ ਕਿਰਤ ਕਮਾਈਆਂ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਕੱਢ ਕੇ ਤੇ ਇਹਨਾਂ ਭੈਣ ਭਰਾਵਾਂ ਦੀ ਮਦਦ ਵਾਸਤੇ ਅੱਗੇ ਆਏ। ਤੇ ਮੈਂ ਵੀ ਆਪਣਾ ਨਿੱਜੀ ਫਰਜ਼ ਸਮਝਦਾ ਹੋਇਆ ਲੁਧਿਆਣੇ ਤੋਂ ਚੱਲ ਕੇ ਆਪਣੇ ਭੈਣ ਭਰਾਵਾਂ ਦੇ ਨਾਲ ਅੱਜ ਇੱਥੇ ਪਹੁੰਚੇ ਹੋਏ ਹਾਂ। ਸੋ ਹਾਲਾਤ ਅੱਖਾਂ ਪਰੋਖੇ ਨਹੀਂ ਹੈ, ਤੁਸੀਂ ਦੇਖ ਸਕਦੇ ਹੋ, ਪਰ ਜਿਸ ਤਰੀਕੇ ਦੇ ਨਾਲ ਤੁਹਾਨੂੰ ਇੱਥੋਂ ਦੇ ਹੁਣ ਵਸਨੀਕ, ਅਸੀਂ ਜੇ ਆਣ ਕੇ ਬੋਲੀਏ ਚੈਨਲ ਅੱਗੇ ਤੇ ਲੋਕੀ ਕਹਿਣਗੇ ਕਿ ਰਾਜਨੀਤੀ ਕਰਦੇ ਆ। ਹਾਂਜੀ, ਸੋ ਅੱਜ ਅਸੀਂ ਇੱਥੇ ਰਾਜਨੀਤੀ ਕਰਨ ਨਹੀਂ ਆਏ, ਨਾ ਅਸੀਂ ਇਹਨਾਂ ਭੈਣ ਭਰਾਵਾਂ ਤੋਂ ਵੋਟਾਂ ਲੈਣੀਆਂ। ਹਾਂਜੀ, ਲੇਕਿਨ ਇਹਨਾਂ ਦੇ ਤੁਸੀਂ ਮੁੱਖ ਦੇ ਵਿੱਚੋਂ ਜੋ ਸ਼ਬਦ ਇਹਨਾਂ ਨੇ ਕਹੇ ਨਾ, ਇੱਕ ਇੱਕ ਸੁਣਨ ਵਾਲਾ ਤੇ ਗੌਰ ਕਰਨ ਵਾਲਾ ਕਿ ਇੱਥੇ ਲੀਡਰ ਆ ਰਹੇ ਜ਼ਰੂਰ ਆ, ਸਿਰਫ ਸਿਰਫ ਫੋਟੋਆਂ ਖਿਚਾਉਣ ਵਾਸਤੇ, ਲੇਕਿਨ ਜ਼ਮੀਨੀ ਲੈਵਲ ਦੇ ਉੱਪਰ ਭੈਣ ਭਰਾ ਦੀ ਜਿਹੜੀ ਮਦਦ ਹੋਣੀ ਚਾਹੀਦੀ ਹੈ ਜਾਂ ਕਰਨੀ ਚਾਹੀਦੀ ਆ, ਉਹ ਨਹੀਂ ਹੋ ਰਹੀ। ਮੁਬਾਰਕ ਨੇ ਉਹ। ਅੱਜ ਵੀ ਸਵੇਰੇ ਸਾਡੇ ਨਾਲ ਜੁੜੀ ਸੀ ਇੱਕ ਟੀਮ, ਮੇਰੇ ਭੈਣ ਭਰਾ ਪਟਿਆਲੇ ਤੋਂ ਆਏ ਨੇ। ਛੇ ਵਜੇ ਭਾਈ ਸਾਹਿਬ ਦੋ ਟਰਾਲੀਆਂ ਭਰ ਕੇ ਜਿਹੜੀਆਂ ਸੀ ਰਾਹਤ ਸਮੱਗਰੀ ਦੀਆਂ, ਉਹ ਇੱਥੇ ਪਹੁੰਚ ਗਏ ਸੀ। ਹਾਂਜੀ, ਤੇ ਉਹ ਉਹਨਾਂ ਨੂੰ ਗੱਗੋਮਾਹਲ ਸਾਈਡ ਤੋਰਿਆ। ਕੁਝ ਸਾਡੇ ਭੈਣ ਭਰਾ ਵਾ ਉਧਰ ਜਾ ਰਹੇ ਨੇ। ਅਸੀਂ ਸਾਨੂੰ ਸਾਡੇ ਪਿੰਡ ਦੇ ਮੁੰਡਿਆਂ ਨੇ ਕਿਹਾ ਕਿ ਭਾਈ ਸਾਹਿਬ ਜੀ, ਸਾਨੂੰ ਬਹੁਤ ਫੋਨ ਆ ਰਹੇ ਆ। ਅਸੀਂ ਇਹ ਹੁਣ ਵੇਖੋ ਇੱਥੋਂ ਬਿਲਕੁਲ ਬਾਬਾ ਜੀ ਕਿੰਨੀ ਦੂਰ ਆ ਦਰਿਆ ਤੋਂ?
ਦਰਿਆ ਤੋਂ ਪੰਜ ਕਿਲੋਮੀਟਰ ਹੈ।
ਪੰਜ ਕਿਲੋਮੀਟਰ ਬਿਲਕੁਲ, ਯਾਨੀ ਕਿ ਆਪਾਂ ਬਿਲਕੁਲ ਟੀਪ ਤੇ ਪਹੁੰਚ ਗਏ ਹਾਂ।
ਪੰਜ ਕਿਲੋਮੀਟਰ, ਪੰਜ ਕਿਲੋਮੀਟਰ।
ਬਾਬਾ ਬੁੱਢਾ ਸਾਹਿਬ ਰਮਦਾਸ ਦੇ ਗੁਰਦੁਆਰਾ ਦੇ ਬਿਲਕੁਲ ਬੈਕ ਸਾਈਡ ਤੇ ਆ, ਤੇ ਇੱਥੋਂ ਬਿਲਕੁਲ ਤੁਸੀਂ ਦਰਿਆ ਸਾਹਮਣੇ ਦੇਖ ਸਕਦੇ ਹੋ। ਸੋ ਸਾਡੀ ਸੋਚ ਸੀ ਕਿ ਅਸੀਂ ਉੱਥੇ ਚੱਲੀਏ, ਚਾਹੇ ਸਾਨੂੰ ਬਾਰਾਂ ਬਾਰਾਂ ਫੁੱਟ ਪਾਣੀ ਲੰਘ ਕੇ ਕਿਉਂ ਨਾ ਜਾਣਾ ਪਵੇ। ਸਤਿਗੁਰੂ ਦੀ ਬੜੀ ਅਪਾਰ ਬਖਸ਼ਿਸ਼ ਹੋਈ ਹੈ ਕਿ ਪਾਣੀ ਦਾ ਜਿਹੜਾ ਥੋੜਾ ਜਿਹਾ ਲੈਵਲ ਅੱਗੇ ਨਾਲੋਂ ਘੱਟ ਹੋ ਗਿਆ, ਲੇਕਿਨ ਪਰਲੀ ਸਾਈਡ ਤੇ ਜ਼ਿਆਦਾ, ਇੱਧਰ ਥੋੜਾ ਘੱਟ ਹੋ ਗਿਆ।
ਬਹੁਤ ਜ਼ਿਆਦਾ।
ਦੂਜੀ ਚੀਜ਼ ਇਹ ਆ ਮੇਰੇ ਵੀਰ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵਾਂ, ਜਿਹੜਾ ਧਿਆਨ ਸਾਡੇ ਨਾ ਤਾਂ ਲੀਡਰਾਂ ਦਾ ਨਾ ਸਾਡੀ ਜਨਤਾ ਦਾ ਹੈ ਕਿ ਅੱਜ ਤੋਂ ਦੋ ਕੁ ਮਹੀਨੇ ਪਹਿਲਾਂ, ਜੇ ਮੈਨੂੰ ਮੇਰੇ ਖਿਆਲ ਨਾਲ ਠੀਕ ਯਾਦ ਹੋਵੇ ਤਾਂ ਦੋ ਢਾਈ ਮਹੀਨੇ ਪਹਿਲਾਂ ਕੇਜਰੀਵਾਲ ਕਰਾਰੀ ਹਾਰ ਦਾ ਸਾਹਮਣਾ ਕਰਕੇ ਭਾਖੜਾ ਨੰਗਲ ਤੇ ਆਪਣੀ ਟੀਮ ਸਮੇਤ ਉੱਥੇ ਗੱਡੀਆਂ ਲੈ ਕੇ ਬੜਾ ਵੱਡਾ ਕਾਫਲਾ ਪਹੁੰਚਿਆ ਔਰ ਤਕਰੀਬਨ ਦਸ ਤੋਂ ਪੰਦਰਾਂ ਦਿਨ ਉੱਥੇ ਰਿਹਾ। ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਸਾਹਿਬ, ਤੁਸੀਂ ਉੱਥੇ ਕਿਹੜਾ ਗੁੱਗਾ ਪੂਜਣ ਗਏ ਸੀ ਦੱਸੋ? ਪੰਦਰਾਂ ਦਿਨ ਤੁਸੀਂ ਉੱਥੇ ਦਿਨ ਰਾਤ ਰਹੇ ਹੋ ਜੰਗਲ ਦੇ ਵਿੱਚ, ਐਡੀ ਇਲਾਕੇ ਦੇ ਵਿੱਚ ਰਹਿਣ ਦਾ ਕੋਈ ਮਤਲਬ ਨਹੀਂ ਬਣਦਾ, ਲੇਕਿਨ ਤੁਹਾਡਾ ਕਾਫਲਾ ਉੱਥੇ ਰਿਹਾ। ਉਹ ਮੇਰੇ ਖਿਆਲ ਨਾਲ ਕਿਤੇ ਨਾ ਕਿਤੇ ਉਹ ਗੰਢ ਤੁੱਪ ਕਰਨ ਗਏ ਸੀ ਕਿ ਪੰਜਾਬ ਦਾ ਬੇੜਾ ਕਿੱਦਾਂ ਡੁੱਬਣਾ। ਸੋ ਮੈਂ ਪੰਜਾਬੀਆਂ ਨੂੰ ਪਹਿਲਾਂ ਵੀ ਕਹਿੰਦਾ ਮੇਰੇ ਵੀਰ, ਇਹ ਬਾਣੀਆਂ ਜਿਹੜਾ ਨਾ ਸਾਡੇ ਪੰਜਾਬ ਵਾਸਤੇ ਬਹੁਤ ਹੀ ਹਾਨੀਕਾਰਕ ਆ, ਪਰ ਲੇਕਿਨ ਸਾਡੇ ਪੰਜਾਬ ਦੇ ਲੋਕਾਂ ਦਾ ਇੱਕ ਨਾ ਕਹਿ ਲਓ ਕਿ ਵੇਲੇ ਹੁੰਦਾ ਕਿ ਜਿੱਧਰ ਨੂੰ ਵਗ ਪਏ ਫਿਰ ਵਗ ਪਏ। ਸੋ ਬੜੇ ਵੱਡੇ ਤਾਦਾਦ ਦੇ ਵਿੱਚ ਇਹਨਾਂ ਲੋਕਾਂ ਤੋਂ, ਕਿਉਂਕਿ ਸਾਨੂੰ ਚਿੱਟਿਆਂ ਨੇ ਵੀ ਤੇ ਨੀਲਿਆਂ ਨੇ ਵੀ ਸਾਨੂੰ ਲੁੱਟਿਆ ਕੁੱਟਿਆ, ਤੇ ਅੱਜ ਅਸੀਂ ਦੁਖੀ ਹੋ ਕੇ ਇੱਧਰ ਤੁਰੇ ਸੀ ਕਿ ਚਲੋ ਹੋ ਸਕਦਾ ਤੀਜੀ ਧਿਰ ਅੱਗੇ ਆਵੇ ਤੇ ਆਮ ਲੋਕਾਂ ਦਾ ਭਲਾ ਹੋਵੇ, ਲੇਕਿਨ ਆਮ ਲੋਕਾਂ ਦਾ ਹਾਲਾਤ ਤੁਸੀਂ ਦੇਖ ਲਿਆ। ਮੇਰੇ ਖਿਆਲ ਦੇ ਨਾਲ ਆਮ ਆਦਮੀ ਪਾਰਟੀ ਇੰਨੀ ਕੁ ਕਲਿਆਣੀ ਤੇ ਬਲਛਣੀ ਪਾਰਟੀ ਮੇਰੇ ਖਿਆਲ ਨਾਲ ਪੰਜਾਬ ਵਾਸਤੇ ਆਈ ਆ ਕਿ ਜਿਹਨੇ ਦੇਖੋ ਉਹ ਸਭ ਕੁਝ ਹਾਲਾਤ ਪੱਤਰ ਕਰਤੇ ਆ। ਜਿਨ੍ਹਾਂ ਦੇ ਘਰ ਅਸੀਂ ਆ ਦਵਾਈਆਂ ਰੱਖੀਆਂ ਸੀ, ਦੇ ਰਹੇ ਸੀ ਆਪਾਂ, ਉਹ ਵੀਰ ਨੇ ਸਾਨੂੰ ਦਿਖਾਇਆ, ਤੁਸੀਂ ਵੀ ਦਿਖਾਇਓ ਕਿ ਪਾਣੀ ਨਾਲ ਸਾਰੀਆਂ ਕੰਧਾਂ ਪਾੜ ਗਈਆਂ।
ਹਾਂ, ਕੰਧਾਂ ਪਾੜ ਗਈਆਂ, ਕੰਧਾਂ ਪਾੜ ਗਈਆਂ
ਹੁਣ ਜੇ ਕੋ ਰਾਤ ਬਰਾਤੇ ਜਿਸ ਤਰੀਕੇ ਨਾਲ ਮੀਂਹ ਪੈ ਰਿਹਾ ਵਾ, ਮੇਰੇ ਖਿਆਲ ਨਾਲ ਦੋ ਤਿੰਨ ਦਿਨ ਮੀਂਹ ਪੈਂਦਾ ਰਿਹਾ ਤੇ ਖਤਰੇ ਦਾ ਜਿਹੜਾ ਡਰ ਆ, ਬੱਚੇ ਨਾਲ ਆ, ਪਰਿਵਾਰ ਨਾਲ ਆ।
ਪੈਂਦਾ ਰਿਹਾ।
ਸੋ ਇਸ ਕਰਕੇ ਮੇਰੇ ਵੀਰ ਆ ਖਾਧੀ ਪੀਤੀ ਦੇ ਵਿੱਚ ਮੇਰੇ ਖਿਆਲ ਨਾਲ ਕੇਜਰੀਵਾਲ ਜਿਹੜਾ ਭਗਵੰਤ ਮਾਨ ਹੈਲੀਕਾਪਟਰ ਛੱਡ ਗਿਆ, ਲੇਕਿਨ ਉਹਦੇ ਅੱਜ ਹੈਲੀਕਾਪਟਰ ਕੰਮ ਨਹੀਂ ਆਏ, ਆਮ ਕਿਸਾਨ ਦੇ ਟਰੈਕਟਰ ਕੰਮ ਆਏ ਆ। ਸੋ ਪੰਜਾਬ ਪੰਜਾਬੀਅਤ ਹਮੇਸ਼ਾ ਜਿੰਦਾਬਾਦ ਰਹਿਣੀ ਆ। ਸਰਕਾਰਾਂ ਨੇ ਸਾਨੂੰ ਦਬਾਉਂਦੇ ਰਹਿਣਾ, ਲੇਕਿਨ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਆਪਾਂ ਇਸੇ ਤਰ੍ਹਾਂ ਹੀ ਆਪਣੀ ਤਿਲ ਪੁੱਲ ਦੇ ਵਿੱਚੋਂ ਭੈਣ ਭਰਾਵਾਂ ਦੇ ਨਾਲ ਖੜਦੇ ਰਵਾਂਗੇ, ਕਿਉਂਕਿ ਬਾਬੇ ਨਾਨਕ ਦੀ ਵਰਸਾਈ ਹੋਈ ਕੌਮ ਆ, ਇਹ ਨਗਰੀ ਬਾਬੇ ਨਾਨਕ ਦੀ ਵਰਸਾਈ ਹੋਈ ਹੈ। ਜਿੱਥੇ ਤੁਸੀਂ ਬੈਠੇ ਹੋ ਬਾਬਾ ਬੁੱਢਾ ਜੀ ਦੀ ਬੜੀ ਪਾਪ ਮਤਲਬ ਜਿਹੜੀ ਥਾਂ ਸਾਡਾ ਵਾ, ਪਵਿੱਤਰ ਸਥਾਨ ਆ, ਉਹਦੀ ਵੀ ਕਿਤੇ ਨਾ ਕਿਤੇ ਬਖਸ਼ਿਸ਼ ਦੀ ਪਾਤਰ ਨੇ ਲੋਕ।
ਆ ਪਿਛਲੇ ਬੰਨੇ ਜਗ੍ਹਾ ਬਾਬਾ ਬੁੱਢਾ ਸਾਹਿਬ।
ਇੱਥੇ ਬੜੇ ਵੱਡੇ ਲੈਵਲ ਤੇ ਮੇਲਾ ਲੱਗਦਾ ਹੈ ਤੇ ਸਾਰੇ ਭੈਣ ਭਰਾ ਉੱਥੇ ਜਾਂਦੇ ਨੇ। ਸੋ ਅਸੀਂ ਅਰਦਾਸ ਬੇਨਤੀ ਕਰਦੇ ਹਾਂ, ਧਰਤੀ ਤੇ ਆਏ ਹਾਂ ਕਿ ਸੱਚੇ ਪਾਤਸ਼ਾਹ ਇਹ ਜਿਹੜੀ ਮੁਸੀਬਤ ਦੀ ਘੜੀ ਸਾਡੇ ਤੇ ਪਈ ਆ, ਇਹ ਬਿਪਤਾ ਨੂੰ ਟਾਲੋ ਤੇ ਸਾਡੇ ਲੋਕਾਂ ਨੂੰ ਅਕਲ ਬਖਸ਼ੋ ਕਿ ਅਸੀਂ ਵੇਖੀਏ ਕਿ ਪੰਜਾਬੀ ਹੀ ਪੰਜਾਬੀ ਦੇ ਕੰਮ ਆਉਂਦਾ ਹੈ। ਇਹ ਨਾਅਰਾ ਤੁਸੀਂ ਅੱਜ ਸਮਝ ਲਓ ਤਾਂ ਚੰਗਾ, ਕੱਲ੍ਹ ਸਮਝ ਲਓ ਤਾਂ ਚੰਗਾ ਮੇਰੇ ਭਰਾ।
ਸੋ ਜਿਵੇਂ ਖਾਲਸਾ ਜੀ ਨੇ ਕਿਹਾ ਹੈ ਕਿ ਬਿਲਕੁਲ ਅੱਜ ਔਖੇ ਸਮੇਂ ਦੇ ਵਿੱਚ ਪੰਜਾਬੀ ਹੀ ਪੰਜਾਬੀਆਂ ਦੇ ਨਾਲ ਖਲੋਤੇ ਨੇ। ਸੋ ਸਾਡੇ ਨਾਲ ਹੋਰ ਵੀ ਜਿਹੜੇ ਪਿੰਡ ਕੋਟ ਖਜਾਨੇ ਤੋਂ ਜਿਹੜੇ ਰਾਹਤ ਸਮੱਗਰੀ ਲੈ ਕੇ ਆਏ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ।
ਪਿੰਡ ਕੋਟ ਤੋਂ
ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਸਕੱਤਰ ਸਿੰਘ।
ਬਾਬਾ ਜੀ, ਅੱਜ ਤੁਸੀਂ ਕੋਟ ਖਜਾਨੇ ਤੋਂ ਇਸ ਨਗਰ ਦੇ ਵਿੱਚ ਰਾਹਤ ਸਮੱਗਰੀ ਲੈ ਕੇ ਆਏ ਹੋ, ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਇਹਨਾਂ ਨੂੰ ਸੁਨੇਹਾ ਵੇਖ ਕੇ ਦੁੱਖ ਸਾਨੂੰ ਬਹੁਤ ਜ਼ਿਆਦਾ ਆ ਵੀ ਇੰਨਾ ਦੁੱਖ ਜਿਹੜਾ ਸਾਨੂੰ ਨਹੀਂ ਪਤਾ ਸਰਕਾਰ ਨੂੰ ਆਏ ਜਾਂ ਨਾ ਆਏ। ਸਾਨੂੰ ਇਹ ਆਇਆ ਵੀ ਇਹ ਕਿੰਨੀ ਮਾੜੀ ਹਾਲਤ ਦੇ ਵਿੱਚ ਆਪਾਂ ਤੁਸੀਂ ਨਾਲ ਆਏ, ਪਾਣੀ 'ਚ ਲੰਘ ਕੇ ਆਏ ਆ, ਕਿੰਨਾ ਪਾਣੀ ਆ ਤੇ ਦੁੱਖ ਬਹੁਤ ਜ਼ਿਆਦਾ ਸਾਨੂੰ। ਅਸੀਂ ਇਹਨਾਂ ਦਾ ਕੁਝ ਨਹੀਂ ਲੈ ਕੇ ਆਏ, ਇਹ ਉਹ ਮਾਲਕ ਦੀ ਕਿਰਪਾ ਸੀ, ਦਵਾਈਆਂ ਵੀ ਆ ਗਈਆਂ, ਡੰਗਰ ਪੱਤਰ ਆ ਗਏ। ਹੋਰ ਸਾਡੇ ਕੋਲ ਦੁੱਖ ਜਿਹੜਾ ਇਹਨਾਂ ਦਾ ਨਹੀਂ ਵੇਖਿਆ ਗਿਆ। ਅਸੀਂ ਹੁਣ ਐਵੇਂ ਗੱਲਾਂ ਕਰੀ ਜਾਵਾਂਗੇ, ਉਹ ਕਰਾਂਗੇ, ਸਾਡੇ ਕੋਲ ਗੱਲ ਵੀ ਨਹੀਂ ਹੁੰਦੀ ਵੀ ਅਸੀਂ ਜਦੋਂ ਇਹਨਾਂ ਦੀਆਂ ਫਸਲਾਂ ਤੇ ਇਹਨਾਂ ਵੱਲ ਵੇਖਦੇ ਹਾਂ ਤੇ ਫਿਰ ਸਾਡੇ ਕੋਲ ਗੱਲ ਕੋਈ ਨਹੀਂ ਹੁੰਦੀ। ਇੰਨੇ ਨਾਲ ਇਹਨਾਂ ਸਾਡਾ ਇੰਨਾ ਬਹੁਤ ਇਹਨਾਂ ਨੇ ਮਹਾਰਾਜ ਕਿਰਪਾ ਕਰੇ ਪਾਣੀ ਲੱਥ ਜੇ, ਇਹ ਲੋਕ ਜਿਹੜੇ ਉਹ ਬੱਚਿਆਂ ਲੱਥਣ ਡੈ ਪੈਣ। ਆਪਾਂ ਫੇਰ ਪਾਣੀ ਲੱਥੇ ਤੋਂ ਬਾਅਦ ਫੇਰ ਇੱਕ ਫੇਰਾ ਮਾਰਨਾ। ਹੁਣ ਅਸੀਂ ਇਹ ਸਕੀਮ ਬਣਾਈ ਆ ਵੀ ਲੰਗਰ ਸਾਰੇ ਲੈ ਕੇ ਬਹੁਤ ਜ਼ਿਆਦਾ ਹੋਏ ਨੇ, ਹੁਣ ਦੋ ਚਾਰ ਦਿਨ ਰੁਕ ਕੇ ਤੇ ਜਿਹੜੀ ਸੁੱਕੀ ਰਸਤੇ ਆ ਨਾ ਉਹ ਇਹਨਾਂ ਨੂੰ ਸਾਰਿਆਂ ਨੂੰ ਪਹੁੰਚਾਈ ਜਾਏ। ਹਾਂਜੀ, ਹੁਣ ਤੇ ਵੇਖ ਲਓ ਤੁਹਾਨੂੰ ਰਾਜ ਕਿੰਨੀਆਂ ਆਪਾਂ ਨੂੰ ਟਰਾਲੀਆਂ ਮਿਲੀਆਂ, ਕਿੰਨੇ ਜੀ ਆਏ ਆ, ਲੰਗਰ ਆ ਗਿਆ। ਇਹਨਾਂ ਨੂੰ ਹੁਣ ਥੋੜ੍ਹੇ ਤੋਂ ਬਾਅਦ ਮੁਸ਼ਕਲ ਆਉਣੀ ਆ, ਕਿਉਂ ਨਹੀਂ ਜਦੋਂ ਪਾਣੀ ਲੱਥ ਗਿਆ ਆਪਾਂ ਸਾਰਿਆਂ ਬਹਿ ਜਾਣਾ। ਤੇ ਉਦੋਂ ਸਾਡੀ ਇਹ ਹੈਗੀ ਆ ਵੀ ਪਿੰਡਾਂ ਦੇ ਵਿੱਚ ਵੀ ਲਾਗੇ ਵਾਲਿਆਂ ਨੂੰ ਇਹ ਗੱਲ ਆਖਾਂਗੇ ਵੀ ਜਿੰਨੇ ਉਹ ਪਿੰਡ ਆ ਉਹਨਾਂ ਦੇ ਵਿੱਚ ਸਾਨੂੰ ਹਰ ਚੀਜ਼ ਜਿਹੜੀ ਆ ਜਿੰਨੇ ਜੋਗੇ ਉਨੀ ਦੇ ਕੇ ਹਰ ਘਰ 'ਚ ਆਉਣੀ ਚਾਹੀਦੀ ਆ। ਹਰ ਘਰ ਪਿੰਡ ਦੇ ਵਿੱਚ ਜਾਵਾਂਗੇ, ਇਹਨਾਂ ਨੂੰ ਸਰਪੰਚ ਸਾਹਿਬ ਨੂੰ ਨਾਲ ਲਾਂਗੇ, ਇਹਨਾਂ ਨੂੰ ਭਾਲ ਕੇ ਸਾਰਾ ਕੁਝ ਆਖਾਂਗੇ ਵੀ ਆਪਣੀ ਮਰਜ਼ੀ ਨਾਲ ਸਾਰੀ ਸੰਗਤ ਨੂੰ ਵੰਡ ਦਿਓ। ਇਹਨਾਂ ਦਾ ਧੰਨਵਾਦ।
ਸੋ ਸਾਡੇ ਨਾਲ ਇਸ ਪਿੰਡ ਦੀ ਇੱਕ ਭੈਣ ਹੈ ਜਿਹੜੀ ਕਿ ਇੰਟਰਨੈਸ਼ਨਲ ਕਬੱਡੀ ਖਿਡਾਰਨ ਹੈ। ਸੋ ਉਹਨਾਂ ਦੇ ਘਰ ਦੇ ਹਾਲਾਤ ਵੀ ਜਿਹੜੇ ਆ ਉਹ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਮਾਨ ਹੈ ਪੂਰਾ ਪੈਕ ਕੀਤਾ ਹੋਇਆ ਹੈ। ਭੈਣ ਜੀ, ਕਿੱਦਾਂ ਦੇ ਹਾਲਾਤ ਬਣ ਗਏ ਤੁਹਾਡੇ ਘਰ ਦੇ?
ਸਰ ਤੁਹਾਡੇ ਸਾਹਮਣੇ ਹੀ ਆ ਹਾਲਾਤ ਦੇਖੋ ਕਿੱਦਾਂ ਦੇ ਆ ਹਨਾ। ਇਹ ਜਿੰਨਾ ਵੀ ਸਮਾਨ ਪਿਆ ਸਾਡਾ, ਇਹ ਸਾਰਾ ਹੜ੍ਹ ਦੀ ਮਾਰ ਹੇਠ ਡੁੱਬ ਗਿਆ ਸੀ। ਸੋ ਇਹ ਹੁਣ ਅਸੀਂ ਕੱਲ੍ਹ ਸਾਡਾ ਜਦੋਂ ਪਾਣੀ ਦਾ ਪੱਧਰ ਥੋੜ੍ਹਾ ਘਟਿਆ ਹੈ, ਉਸ ਤੋਂ ਬਾਅਦ ਅਸੀਂ ਸਾਰਾ ਬਾਹਰ ਕੱਢ ਕੇ ਇਹਨਾਂ ਦੀ ਥੋੜ੍ਹੀ ਸਾਫ਼ ਸਫਾਈ ਕੀਤੀ ਆ, ਜਦ ਕਿ ਸਾਡੇ ਕੋਲ ਅੰਦਰ ਵੜਿਆ ਨਹੀਂ ਸੀ ਜਾ ਰਿਹਾ, ਇੰਨਾ ਜ਼ਿਆਦਾ ਖਰਾਬ ਹੋ ਚੁੱਕਿਆ ਸੀਗਾ। ਸੋ ਬਾਕੀ ਤੁਸੀਂ ਦੇਖ ਲਓ, ਲਾਗੇ ਪਿੰਡ ਵਿੱਚ ਪੂਰਾ ਪਾਣੀ ਦੀ ਪਾਣੀ ਆ। ਕੁਝ ਕੀ ਦੱਸੀਏ ਹੁਣ ਤੁਹਾਨੂੰ ਅਸੀਂ ਹਾਲਾਤ।
ਭੈਣ ਜੀ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਅਸੀਂ ਦੇਖ ਰਹੇ ਹਾਂ ਕਿ ਤੁਹਾਡੇ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਸੀ ਆਪਣੇ ਜਿਹੜੇ ਪੇਜ ਦੇ ਉੱਤੋਂ, ਤੇ ਉਸ ਤੋਂ ਬਾਅਦ ਕੁਝ ਸਮਾਜ ਸੇਵੀ ਸੰਸਥਾਵਾਂ ਤੁਹਾਡੇ ਕੋਲ ਆਈਆਂ, ਜਿਵੇਂ ਕਿ ਅੱਜ ਭਾਈ ਦਵਿੰਦਰ ਸਿੰਘ ਖਾਲਸਾ ਸੰਤ ਸਿਪਾਹੀ ਵਾਲੇ ਵੀ ਤੁਹਾਡੇ ਕੋਲ ਪਹੁੰਚੇ ਨੇ।
ਹਾਂਜੀ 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 ਹਾਂਜੀ।
ਤੇ ਤੁਹਾਡੀ ਵੀਡੀਓ ਦੇਖ ਕੇ ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਐਮਐਲਏ, ਕੋਈ ਮੰਤਰੀ ਨਹੀਂ ਆਇਆ ਤੁਹਾਡੇ ਕੋਲ?
ਸਰ ਪਹਿਲਾਂ ਹੀ ਨਹੀਂ ਆਇਆ, ਅਸੀਂ ਦੋ ਦਿਨ ਪਹਿਲਾਂ ਹੀ ਇੱਦਾਂ ਪਾਣੀ ਤੋਂ ਤਰਸਦੇ ਰਹੇ ਹਾਂ। ਸਾਡੇ ਬਹੁਤ ਜ਼ਿਆਦਾ ਪਾਣੀ ਸੀ, ਅਸੀਂ ਬਾਹਰ ਅੰਦਰ ਜਾ ਹੀ ਨਹੀਂ ਸਕਦੇ ਸੀਗੇ। ਸੋ ਮੈਂ ਵੀਡੀਓ ਇਸੇ ਦੁੱਖ ਦੁਖੀ ਹੋ ਕੇ ਹੀ ਪਾਈ ਹੈ ਇੱਕ ਹਿਸਾਬ ਦੀ, ਕਿਉਂਕਿ ਬਹੁਤ ਜ਼ਿਆਦਾ ਮਾੜਾ ਹਾਲਾਤ ਸੀਗਾ, ਪੀਣ ਵਾਸਤੇ ਪਾਣੀ ਖਤਮ ਹੋ ਗਿਆ ਸੀ ਘਰੋਂ। ਸੋ ਸਾਰੇ ਲੋਕ ਵੀ ਬਹੁਤ ਪਰੇਸ਼ਾਨ ਸੀਗੇ। ਸੋ ਇੱਥੇ ਕੋਈ ਨਾ ਆਇਆ, ਤਾਂ ਹੀ ਕਰਕੇ ਮੈਂ ਵੀਡੀਓ ਪਾਈ ਸੀਗੀ ਤੇ ਉਸ ਵੀਡੀਓ ਤੋਂ ਅਗਲੇ ਦਿਨ ਇੱਥੇ ਬਹੁਤ ਲੋਕਾਂ ਨੇ ਸਪੋਰਟ ਕੀਤੀ ਆ, ਬਹੁਤ ਪਿੰਡਾਂ ਤੋਂ ਸਹਿਯੋਗ ਆਇਆ, ਟਰਾਲੀਆਂ ਭਰ ਕੇ ਲੰਗਰ ਦੀਆਂ, ਪਾਣੀ ਦੀਆਂ, ਬਹੁਤ ਹੈਲਪ ਕੀਤੀ ਲੋਕਾਂ ਨੇ।
ਜੀ। ਜੀ ਜੀ।
ਹਾਂਜੀ।
ਖਾਲਸਾ ਜੀ, ਕੁਝ ਦਿਨ ਪਹਿਲਾਂ ਭਗਵੰਤ ਮਾਨ ਸਾਹਿਬ ਦਾ ਇੱਕ, ਮੈਂ ਤਾਂ ਸ਼ਰਮਨਾਕ ਬਿਆਨ ਹੀ ਕਵਾਂਗਾ, ਬਿਆਨ ਇਹ ਸੀ ਕਿ ਜੇ ਤੁਹਾਡੀਆਂ ਮੁਰਗੀਆਂ ਮਰ ਗਈਆਂ, ਤੁਹਾਡੀਆਂ ਬੱਕਰੀਆਂ ਮਰ ਗਈਆਂ ਤੇ ਮੈਂ ਉਹਨਾਂ ਦੇ ਵੀ ਪੈਸੇ ਦਿਆਂਗਾ। ਤੁਸੀਂ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਮੇਰੇ ਵੀਰ, ਆਪਾਂ ਜਦੋਂ ਰਸਤੇ 'ਚ ਆ ਰਹੇ ਸੀ ਨਾ, ਸ਼ਾਇਦ ਵੀਡੀਓ ਮੇਰੇ ਕੋਲ ਬਣੀ ਹੋਵੇ, ਮੈਂ ਤੁਹਾਨੂੰ ਦਵਾਂ ਤੁਹਾਨੂੰ ਕਿ ਕਿਸੇ ਮੁਰਗੀ ਖਾਨੇ ਦੀਆਂ ਨਾ ਉਹ ਮੁਰਗੀਆਂ ਸੜਕ ਦੇ ਕਿਨਾਰੇ ਬੜੀ ਲੰਮੀ ਦੂਰ ਤੱਕ ਐਦਾਂ ਡੈੱਡ ਬੋਡੀ ਉਹਨਾਂ ਦੀ ਵਿਚਾਰਿਆਂ ਦੀ ਮੁਰਗੀਆਂ ਦੀ ਪਈ ਹੋਈ ਆ। ਤੇ ਜਿਹੜਾ ਅੱਜ ਬਿਆਨ ਦਿੰਦਾ ਨਾ ਸਟੇਜਾਂ ਤੇ ਕਿ ਮ- ਮੁਰਗੀ ਦਾ ਵੀ ਮਤਲਬ ਇੱਕ ਇਹਨਾਂ ਨੂੰ ਮੁਆਵਜ਼ਾ ਦੇਵਾਂਗਾ, ਅੱਜ ਮੇਰੇ ਖਿਆਲ ਨਾਲ ਆਪ ਕਦੇ ਕੁੱਕੜ ਕੱਕੜ ਖਾ ਕੇ ਲੰਮੇ ਪਿਆ ਹੋਣਾ ਆ ਖਾਧੀ ਪੀਤੀ ਦੇ ਵਿੱਚ ਹੈਲੀਕਾਪਟਰ ਛੱਡ ਗਿਆ ਇੱਥੇ। ਹੈਂ ਜੀ, ਅੱਜ ਸੱਜਣਾ ਤੇਰੇ ਹੈਲੀਕਾਪਟਰਾਂ ਨੇ ਕੁਝ ਨਹੀਂ ਸਵਾਰਿਆ, ਇੱਥੇ ਗਰੀਬ ਕਿਸਾਨਾਂ ਦੇ ਟਰੈਕਟਰਾਂ ਨੇ ਸਵਾਰਿਆ। ਤੇਰੇ ਹੈਲੀਕਾਪਟਰ ਤਾਂ ਮਿੱਤਰ ਪਿਆਰੇ ਲੋਕਾਂ ਦੇ ਨਾਲ ਚਾਪਲੂਸੀਆਂ ਕਰਨ ਵਾਸਤੇ, ਬਾਹਰ ਅੰਦਰ ਮੀਟਿੰਗਾਂ ਕਰਨ ਵਾਸਤੇ, ਰਾਜਨੀਤੀ ਕਰਨ ਵਾਸਤੇ ਉੱਡਦੇ ਹੋਣਗੇ, ਲੇਕਿਨ ਇਹ ਕਿਸਾਨ ਦੇ ਟਰੈਕਟਰ ਜੇ ਘਰਾਂ ਚੋਂ ਨਿਕਲੇ ਆਣਾ ਤੇ ਮਾਨਵਤਾ ਦਾ ਭਲਾ ਕਰਨ ਵਾਸਤੇ ਨਿਕਲੇ ਆ। ਇਸ ਕਰਕੇ ਤੇਰੇ ਹੈਲੀਕਾਪਟਰ ਨਾਲੋਂ ਇਹ ਕਿਸਾਨ ਦੇ ਟਰੈਕਟਰ ਕਿਤੇ ਜ਼ਿਆਦਾ ਵਧੀਆ। ਸੋ ਇਸ ਕਰਕੇ ਮੇਰੇ ਖਿਆਲ ਨਾਲ ਕਹਿੰਦੇ ਹੁੰਦੇ ਆ ਵੀ ਨਮਕ ਸਵਾਦ ਅਨੁਸਾਰ ਤੇ ਗੱਲ ਔਕਾਤ ਅਨੁਸਾਰ। ਸੱਜਣਾ, ਇਹ ਜੁਗਨੂ ਮਸਤ ਮਸਤ ਆ, ਤਾਂ ਮੇਰੇ ਖਿਆਲ ਨਾਲ ਜੁਗਨੂ ਅੱਜ ਵੀ ਕਿਤੇ ਨਾ ਕਿਤੇ ਮਸਤ ਆ। ਪੰਜਾਬ ਡੁੱਬ ਕੇ ਬੈਠਾ, ਪੰਜਾਬ ਅੱਜ ਵੀ ਡੁੱਬਦਾ ਹੈ, ਜੁਗਨੂ ਅੱਜ ਵੀ ਕਿਤੇ ਨਾ ਕਿਤੇ ਮਸਤ ਆ, ਉਹ ਆਪਣੀ ਮਸਤੀ ਦੇ ਵਿੱਚ ਰਹਿੰਦਾ। ਤੇ ਕੋਈ ਗੱਲ ਨਹੀਂ ਸੱਜਣਾ, ਪੰਜਾਬੀਆਂ ਦੀ ਮਸਤੀ ਇਹ ਵੀ ਹੁਣ ਆਪਣੀ ਮਸਤੀ ਚੋਂ ਬਾਹਰ ਆ ਗਏ ਆ। ਤੇ ਹੁਣ ਮੇਰੇ ਖਿਆਲ ਦੇ ਨਾਲ ਤੁਹਾਨੂੰ ਜਦੋਂ ਇਹਨਾਂ ਨੂੰ ਅਹ, ਕਿਤੇ ਅਹ, ਇਨਕਲਾਬ ਦੀ ਮਸਤੀ ਚੜ੍ਹੀ ਨਾ, ਤਾਂ ਤੁਹਾਨੂੰ ਮੇਰੇ ਖਿਆਲ ਨਾਲ ਪੰਜਾਬ ਛੱਡਣਾ ਪੈ ਸਕਦਾ ਮਿੱਤਰ ਪਿਆਰੇ।
ਖਾਲਸਾ ਜੀ, ਅਸੀਂ ਦੇਖਿਆ ਸੀ ਕਿ ਪਹਿਲਾਂ ਕਿਤੇ ਕੋਈ ਛੋਟਾ ਮੋਟਾ ਕਿਤੇ ਮਹੱਲਾ ਕਲੀਨਿਕ ਜਾਂ ਕਿਸੇ ਹੋਰ ਵੀ ਸਰਕਾਰੀ ਸਕੂਲਾਂ ਦੇ ਬਾਹਰ ਜਿਹੜੀ ਆ ਲਿਪਾ ਪੋਚੀ ਕਰਕੇ ਤਾਂ ਉੱਥੇ ਕੇਜਰੀਵਾਲ ਸਾਹਿਬ ਵੀ ਪਹੁੰਚ ਜਾਂਦੇ ਸੀ, ਮਨੀਸ਼ ਸਿਸੋਦੀਆ ਜੀ ਵੀ ਪਹੁੰਚ ਜਾਂਦੇ ਸੀ। ਅੱਜ ਪੰਜਾਬ ਡੁੱਬ ਰਿਹਾ ਹੈ ਪਰ ਕੋਈ ਵੀ ਦਿੱਲੀ ਵਾਲਾ ਲਾਲਾ ਨਜ਼ਰ ਨਹੀਂ ਆ ਰਿਹਾ।
ਮਿੱਤਰ ਪਿਆਰੇ, ਲਾਲੇ ਨਾ ਜਿਹੜੇ ਹੁੰਦੇ ਨਾ, ਉਹ ਆਪ ਡੁੱਬੇ ਪਏ ਨੇ ਇਸ ਵੇਲੇ ਅ, ਸ਼ੋਹਰਤ ਦੇ ਨਸ਼ੇ ਦੇ ਵਿੱਚ। ਉਹਨਾਂ ਨੂੰ ਚਾਰੇ ਬੰਨੇ ਇਸ ਵੇਲੇ ਪੰਜਾਬ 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 ਨੂੰ ਲੁੱਟਣਾ ਕਿੱਦਾਂ ਇਹ ਨਜ਼ਰ ਆ ਰਿਹਾ। ਮੈਂ ਤਾਂ ਸਮਝਦਾ ਵਾਂ ਕਿ ਮੇਰੇ ਖਿਆਲ ਦੇ ਨਾਲ ਪੰਜਾਬੀ ਅੱਜ ਸਮਝ ਜਾਣ ਚੰਗੀ ਗੱਲ ਆ, ਕੱਲ੍ਹ ਸਮਝਣ ਚੰਗੀ ਗੱਲ ਆ। ਪੰਜਾਬ ਨੇ ਸਿਰਫ ਆਪਣਿਆਂ ਨਹੀਂ ਸਾਡਾ ਸਵਾਰਨਾ, ਨਹੀਂ ਤੇ ਬਾਹਰੋਂ ਆਇਆਂ ਨੇ ਸਾਨੂੰ ਉਦੋਂ ਵੀ ਅੰਗਰੇਜ਼ਾਂ ਕੋਲ ਲੁੱਟਿਆ ਸੀ ਤੇ ਇਹ ਅੱਜ ਵੀ ਲੁੱਟ ਰਹੇ ਆ। ਤਾਂ ਹੁਣ ਤੁਸੀਂ ਦੇਖ ਲਿਆ, ਤੁਹਾਡੇ ਤੇ ਬੜਾ ਭੂਤ ਸਵਾਰ ਸੀ ਨਾ, ਆਮ ਆਦਮੀ ਆਮ, ਇਹ ਆਮ ਤੋਂ ਖਾਸ ਬਣਨ ਲੱਗਿਆ ਨੇ ਮਿੰਟ ਹੀ ਲਾਇਆ। ਤੇ ਅੱਜ ਆਮ ਘਰਾਂ ਦੇ ਲੋਕਾਂ ਦੇ ਹਾਲਾਤ ਦੇਖ ਲਓ ਤੁਸੀਂ ਜਿੱਥੇ ਖੜੇ ਆ, ਇਹ ਆਮ ਲੋਕ ਨੇ। ਇਸ ਕਰਕੇ ਮਿੱਤਰ ਪਿਆਰੇ, ਮੈਂ ਕਿਸਾਨ ਵੀਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਇੱਕ ਆਮ ਨੂੰ, ਕਿ ਦੇਖੋ ਜੇਕਰ ਅੱਜ ਵੀ ਤੁਸੀਂ ਨਾ ਨਾ ਜਾਗੇ ਤਾਂ ਫਿਰ ਤੁਹਾਡਾ ਰੱਬ ਰਾਖਾ, ਫਿਰ ਤੁਹਾਡਾ ਰੱਬ ਰਾਖਾ ਲੋਕੋ। ਜਿਨ੍ਹਾਂ ਦੇ ਤੁਸੀਂ ਝੰਡੇ ਉੱਚੇ ਕਰ ਕਰਕੇ ਟੈਂਕੀਆਂ ਤੇ ਲਾਏ ਸੀ ਨਾ, ਅੱਜ ਉਹਨਾਂ ਨੇ ਤੁਹਾਡੇ ਆ ਵੇਲੋ ਬਾਹਰ ਤੱਕ ਨ- ਗਲੀ ਦੇ ਵਿੱਚ ਨਿਕਲ ਕੇ ਜ਼ਿੰਦਗੀ ਜਿਉਣ ਤੇ ਤੁਹਾਨੂੰ ਮਜਬੂਰ ਕਰ ਦਿੱਤਾ। ਚੰਗੇ ਹੋਣਾ ਤੇ ਉਹ ਝੰਡੇ ਲਾ ਕੇ ਸੁੱਟ ਦੋ ਤੇ ਡੰਡੇ ਫੜ ਲਓ।
ਠੀਕ ਆ? ਤੇ ਪੁੱਛੋ ਇਹਨਾਂ ਤੋਂ ਲਾਲਿਆਂ ਨੂੰ ਜਵਾਬ, ਇਹਨਾਂ ਨੂੰ ਬਾਣੀਆਂ ਨੂੰ ਪਤਾ ਲੱਗ ਜਾਵੇ ਇਹਨਾਂ ਨੂੰ, ਤੇ ਫਿਰ ਉਹ ਗਾਣਾ ਹੀ ਗਾਉਂਦੇ ਨੇ, ਬਾਣੀਆਂ ਨੇ ਅ, ਅ, ਜੱਟਾਂ ਨੇ ਬਾਣੀਆਂ ਕੁੱਟਿਆ। ਮੈਂ ਕਿਹਾ ਰੀਲਾਂ ਬਣਾ ਬਣਾ ਪਤਾ ਲੱਗੋ ਵੀ ਇਹਨਾਂ ਦਾ ਕਦੇ ਆਉਣ ਵਾਲੀਆਂ ਜਿੰਸਾਂ ਵੀ ਕਿਤੇ ਪੰਜਾਬ ਨੂੰ ਮੂੰਹ ਨਾ ਕਰ ਸਕਣ ਮੇਰੇ ਵੀਰ। ਤੇ ਜਿਹੜੇ ਇਹਨਾਂ ਦੇ ਦੱਲੇ ਬਣੇ ਨੇ, ਉਹਨਾਂ ਨੂੰ ਵੀ ਪੁੱਛਾਂਗੇ ਆਪਾਂ ਹੁਣ। ਸਰਕਾਰ ਇਸ ਵਾਰੀ ਇਹਨਾਂ ਨੂੰ ਮੂੰਹ ਦੀ ਖਾਣੀ ਪੈਣੀ ਆ। ਤੇ ਮੇਰੇ ਖਿਆਲ ਨਾਲ ਜਿਹੜੇ ਇਹਨਾਂ ਦੇ ਕਰਿੰਦੇ ਨੇ, ਤੇ ਉਹਨਾਂ ਨੇ ਤੇ ਮੇਰੇ ਖਿਆਲ ਦੇ ਨਾਲ ਜਦੋਂ ਘਰ ਅ, ਆਏ ਆ, ਮੇਰੇ ਖਿਆਲ ਨਾਲ ਭੈਣਾਂ ਵਰਗੀਆਂ ਨੇ ਜਵਾਬ ਦੇ ਦੇਣੇ ਆ, ਸਾਨੂੰ ਤਾਂ ਬੋਲਣ ਦੀ ਲੋੜ ਪੈਣੀ ਨਹੀਂ ਆ। ਕਬੱਡੀ ਦੀ ਖਿਡਾਰਨ ਆ ਮੈਂ, ਵੱਡਿਆਂ ਭਾਗਾਂ ਵਾਲਾ ਕਿ ਇਸ ਪਿੰਡ ਦੇ ਵਿੱਚ ਪਹੁੰਚੇ ਹੋਏ ਆ ਸੇਵਾਵਾਂ ਵਾਸਤੇ, ਕੁਦਰਤ ਆਪਣੇ ਆਪ ਖਿੱਚ ਕੇ ਲੈ ਆਈ। ਤੇ ਅੱਛੀ ਗੱਲ ਆ, ਇਹੋ ਜਿਹੀਆਂ ਪੰਜਾਬ ਦੀਆਂ ਭੈਣਾਂ ਪਤਾ ਨਹੀਂ ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ ਕਿੰਨੀਆਂ ਬੈਠੀਆਂ ਨੇ, ਜਿਨ੍ਹਾਂ ਦੇ ਅੰਦਰ ਜਜ਼ਬਾ ਹੈ, ਦੇਸ਼ ਦੇ ਪ੍ਰਤੀ ਅ, ਸੇਵਾ ਭਾਵਨਾ ਹੈ। ਲੇਕਿਨ ਉਹਨਾਂ ਲੋਕਾਂ ਨੂੰ ਸਿਰਫ ਗਾਂਹ ਨਹੀਂ ਆਉਂਦੇ, ਗਾਂਹ ਉਹ ਆਉਂਦੇ ਆ ਜਿਨ੍ਹਾਂ ਦੇ ਪੱਲੇ ਚਾਰ ਛਿੱਲੜ ਆ ਜਾਂ ਫਰਮੈਸ਼ੀ ਆ। ਇਹਦੇ ਵਰਗੀਆਂ ਭੈਣਾਂ ਅੱਜ ਵੀ ਪਿੰਡਾਂ ਦੇ ਵਿੱਚ ਜਿਹੜੀਆਂ ਰੁਲਦੀਆਂ ਫਿਰਦੀਆਂ ਵਾ, ਕਈਆਂ ਦੇ ਤੇ ਮੈਡਲ ਅ, ਤੁਸੀਂ ਦੇਖਿਆ ਹੋਣਾ ਵਾ, ਅਲਮਾਰੀਆਂ ਟੰਗੇ ਫਿਰਦੇ ਨੇ। ਤੇ ਮੈਂ ਉਹ ਪਰ ਉਹੀ ਗੱਲ ਆ ਗਈ ਨਾ ਮੇਰੀ ਭੈਣ।
ਇਹ ਵੇਖੋ, ਮੈਡਲ ਇੰਨੇ ਨੇ।
ਸੋ ਇਸ ਕਰਕੇ ਤੂੰ ਮੇਰੀ ਭੈਣ ਪਰਵਾਹ ਨਹੀਂ ਕਰਨੀ।
ਹਾਂਜੀ।
ਇਹ ਪੰਜਾਬ ਆ, ਇਹਨੇ ਕਿਤੇ ਨਾ ਕਿਤੇ ਪੰਜਾਬੀਆਂ ਨੇ ਤੁਹਾਡੀ ਬਾਂਹ ਫੜਨੀ ਆ। ਔਰ ਸਭ ਤੋਂ ਵੱਡੀ ਹੈ, ਜਿਸ ਨਗਰ ਦੇ ਤੁਸੀਂ ਬੈਠੇ ਹੋ ਨਾ, ਬਾਬਾ ਬੁੱਢਾ ਸਾਹਿਬ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਤੁਹਾਡੇ ਤੇ।
ਹਾਂਜੀ।
ਤੇ ਜਦੋਂ ਸਾਨੂੰ ਕਿਤੇ ਸਾਡੀ ਲੋੜ ਪੈਂਦੀ ਹੈ ਮੇਰੇ ਭੈਣ, ਅਸੀਂ ਹਾਜ਼ਰ ਹਾਂ।
ਸੋ ਹੜ੍ਹਾਂ ਦੇ ਪਾਣੀ ਕਾਰਨ ਹਾਲਾਤ ਲੋਕਾਂ ਦੇ ਇਹੋ ਜਿਹੇ ਬਣੇ ਨੇ ਕਿ ਉਹਨਾਂ ਦੀਆਂ ਘਰ ਦੀਆਂ ਛੱਤਾਂ ਵੀ ਡਿੱਗਣ ਤੇ ਆਈਆਂ ਨੇ। ਹਾਂਜੀ ਭੈਣ ਜੀ, ਕਿੱਦਾਂ ਦੇ ਹਾਲਾਤ ਬਣ ਗਏ ਤੁਹਾਡੇ ਘਰ ਦੇ?
ਸਾਡੇ ਘਰ ਦੇ ਹਾਲਾਤ ਮਾੜੇ ਭਾਜੀ ਬਹੁਤ ਬੁਰੇ ਆ। ਅਸੀਂ ਤਾਂ ਬਹੁਤ ਮਾੜੇ ਆ, ਗਰੀਬ ਹੈਗੇ ਆ। ਸਾਡੇ ਕੋਲ ਕੁਛ ਵੀ ਖਾਣ ਪੀਣ ਨੂੰ ਨਹੀਂ ਹੈਗਾ। ਘਰ ਦੇ ਜੋ ਵੀ ਥੋੜ੍ਹਾ ਬਹੁਤਾ ਹੈਗਾ ਸੀ, ਉਹ ਵੀ ਸਾਰਾ ਬੇਕਾਰ ਹੋ ਗਿਆ। ਹੁਣ ਇਸ ਟਾਈਮ 'ਤੇ ਅਸੀਂ ਬਹੁਤ ਹੀ ਜ਼ਿਆਦਾ ਘਰ ਦੇ ਹਾਲਾਤ ਵਿੱਚ ਰਹਿਣ ਵਾਲੇ ਨਹੀਂ ਹੈਗੇ ਬਿਲਕੁਲ ਵੀ। ਹੁਣ ਸਾਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਕਿੱਥੇ ਰਹੀਏ, ਕਿੱਥੇ ਰਹਿਣਾ ਹੈ, ਕੀ ਹਿਸਾਬ ਕਿਤਾਬ ਆ। ਵੇਖ ਕੇ ਵੀ ਭਾਜੀ ਰੋਣਾ ਹੀ ਆਉਂਦਾ। ਅੱਜ ਤਾਂ ਮਾੜੇ ਮੋਟੇ ਕਿਤੇ ਬਣਾ ਕੇ ਬੈਠੇ ਸੀ ਮਾੜਾ ਜਿਹਾ, ਅੱਜ ਉਹ ਵੀ ਢੱਠ ਗਿਆ। ਤੇ ਹੁਣ ਤੇ ਅਸੀਂ ਜਿ- ਜਿੰਨਾ ਘਰੋਂ ਤੁਸੀਂ ਹੁਣ ਆਏ ਜੇ, ਉਹਨਾਂ ਘਰ ਅਸੀਂ ਰਹਿੰਦੇ। ਉਹ ਸਾਡੇ ਚਾਚਾ ਜੀ ਲੱਗਦੇ ਆ, ਉਹਨਾਂ ਸਾਡਾ ਬੜਾ ਸਾਥ ਦਿੱਤਾ, ਬੜੇ ਚੰਗੇ ਜੀ ਆ। ਤੇ ਉਹਨਾਂ ਦੇ ਕਾਰਨ ਹੋਣ ਦੇ ਕਰਕੇ ਹੀ ਅਸੀਂ ਇੱਥੋਂ ਤੱਕ ਪਹੁੰਚੇ ਕਿ ਤੁਹਾਡੇ ਨਾਲ ਤੁਹਾਡੇ ਨਾਲ ਸਾਡੇ ਨਾਲ ਸੰਪਰਕ ਹੋਇਆ ਤੇ ਅਸੀਂ ਇੱਥੋਂ ਤੱਕ ਪਹੁੰਚੇ ਕਿ ਤੁਹਾਨੂੰ ਅਸੀਂ ਆਪਣੇ ਘਰ ਦੇ ਹਾਲਾਤ ਦੱਸੀਏ ਕਿ ਸਾਡੇ ਹਾਲਾਤ ਵੇਖੋ। ਅਸੀਂ ਤਾਂ ਬੜੇ ਚਾਵਾਂ ਨਾਲ, ਬੜੀ ਖੁਸ਼ੀਆਂ ਦੇ ਨਾਲ ਇਹਨਾਂ ਨੂੰ ਵੋਟ ਪਾਈ ਸੀ ਕਿ ਸਾਡੇ ਵੀ ਕੋਈ ਵੇਖਣਗੇ, ਸੁਣਨਗੇ, ਸਾਨੂੰ ਵੀ ਕੁਛ ਉਠਾਉਣਗੇ, ਸਾਡੀ ਮਦਦ ਕਰਨਗੇ। ਪਰ ਨਹੀਂ, ਇਹਨਾਂ ਨੇ ਸਾਡੀ ਕੋਈ ਮਦਦ ਨਹੀਂ ਕੀਤੀ। ਸਾਨੂੰ ਤਾਂ ਕੀ ਕਹਿ ਸਕਦੇ ਹਾਂ ਹੁਣ, ਆਪਣੇ ਪਿੰਡ ਦੇ ਬਾਰੇ ਵੀ ਕਹਿਣਾ ਚੰਗੀ ਗੱਲ ਨਹੀਂ ਹੈਗੀ। ਚਲੋ ਬਾਕੀ ਜੀ ਸਾਰੇ ਚੰਗ ਠੀਕ ਠਾਕ ਆ, ਪਰ ਤੁਸੀਂ ਜਰਾ ਕੁ ਅੰਦਰ ਬਾਹਰ ਸਾਡੀ ਝਾਤੀ ਮਾਰ ਕੇ ਵੇਖੋ ਤੇ ਕੁਛ ਵੀ ਸਾਡੇ ਘਰ ਦਾ ਸਭ ਕੁਝ ਬਾਕੀ ਨਸ਼ਟ ਹੀ ਹੋ ਗਿਆ। ਕੁਛ ਨਹੀਂ, ਖਾਣ ਪੀਣ ਨੂੰ ਦਾਣੇ ਜਿਹੜੇ ਸੀ ਉਹ ਵੀ ਸਾਰੇ ਨਸ਼ਟ ਹੋ ਗਏ ਆ।
ਵੇਖ ਲਓ, ਛੱਤ ਮੰਦੀ ਮਾੜੀ ਜੀ ਅੰਦਰ।
ਕੋਈ ਹਾਂਜੀ, ਛੱਤ ਵੇਖੋ, ਸਾਡੇ ਟੋਏ ਟਿੱਬੇ ਪੈ ਗਏ ਦੇ ਆ। ਕੋਈ ਹਾਲਾਤ ਨਹੀਂ ਸਾਡੇ ਘਰ ਦੇ। ਹੁਣ ਸਾਨੂੰ ਇਹ ਨਹੀਂ ਸਮਝ ਆਉਂਦੀ ਕਿ ਅਸੀਂ ਰਹਿਣਾ ਕਿੱਥੇ ਆ। ਹੁਣ ਤੇ ਚਲੋ ਪਾਣੀ ਦਾ ਕਰਕੇ ਹੀ ਉਹਨਾਂ ਦੇ ਥੋੜਾ ਚਾਚੇ ਦੇ ਘਰ ਅਸੀਂ ਰਹਿਣ ਦੇ ਹਾਂ, ਤੇ ਉਸ ਤੋਂ ਬਾਅਦ ਸਾਡਾ ਕੀ ਬਣਨਾ ਹੈ? ਬਹੁਤ ਮਾੜੇ ਹਾਲਾਤ ਹੈ।
Azad Lok Channel ਵੱਲੋਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹੈ ਕਿ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਔਰ ਮੁੱਖ ਮੰਤਰੀ ਜਿਹੜਾ ਰਿਲੀਫ ਫੰਡ ਹੁੰਦਾ ਹੈ, ਉਹਦੇ ਤਹਿਤ ਤੁਰੰਤ ਤੋਂ ਤੁਰੰਤ ਇਹੋ ਜਿਹੇ ਜਿਹੜੇ ਪਰਿਵਾਰ ਨੇ, ਘਰ ਨੇ, ਜਿਨ੍ਹਾਂ ਦੇ ਘਰ ਦੀਆਂ ਛੱਤਾਂ ਜਿਹੜੇ ਜਿਨ੍ਹਾਂ ਦੇ ਘਰ ਦੇ ਹਾਲਾਤ ਮਾੜੇ ਹੋਏ ਨੇ ਕਿ ਦੀਵਾਰਾਂ ਜਿਹੜੀਆਂ ਉਹਨਾਂ ਦਰਾਰਾਂ ਪੈ ਚੁੱਕੀਆਂ ਨੇ ਤੇ ਘਰ ਡਿੱਗਣ ਦੀ ਕਗਾਰ ਤੇ ਆਏ ਨੇ, ਉਹਨਾਂ ਦੀ ਮਦਦ ਕੀਤੀ ਜਾਵੇ। ਮੈਂ ਬੇਨਤੀ ਕਰਦਾ ਸਾਰੇ ਦਰਸ਼ਕਾਂ ਨੂੰ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਕਮੈਂਟ ਜ਼ਰੂਰ ਕਰੋ, ਤਾਂ ਜੋ ਜਿਹੜੀ ਸੁੱਤੀ ਹੋਈ ਸਰਕਾਰ ਹੈ ਉਹ ਜਾਗ ਸਕੇ ਤੇ ਇਹਨਾਂ ਲੋਕਾਂ ਦੀ ਮਦਦ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਆਪਣਾ ਸੁਰਿੰਦਰ ਸਹੋਤਾ, ਤੁਸੀਂ ਦੇਖ ਰਹੇ ਹੋ Azad Lok Channel.